ਇੰਗਲਿਸ਼ ਦੇ ਬਹੁਤ ਸਾਰੇ ਵਾਕ ਬੜੇ ਸੌਖੇ ਤਰੀਕੇ ਨਾਲ ਬਣਾਏ ਜਾ ਸਕਦੇ ਨੇ। ਹੁਣੇ ਸਿੱਖ ਕੇ ਨਾਲ ਦੀ ਨਾਲ ਉਹਨਾਂ ਦੀ ਵਰਤੋਂ ਸ਼ੁਰੂ ਕਰ ਸਕਦੇ ਹੋ ਤੇ ਅਲੱਗ-ਅਲੱਗ ਪਰਿਸਥਿਤੀਆਂ ਦੇ ਵਿੱਚ ਉਹਨਾਂ ਨੂੰ ਵਰਤ ਸਕਦੇ ਹੋ। ਇਸ ਦੇ ਲਈ ਤੁਹਾਨੂੰ ਵਿਆਕਰਣ ਜਾਂ ਗ੍ਰਾਮਰ ਦੇ ਨਿਯਮ ਯਾਦ ਰੱਖਣ ਦੀ ਵੀ ਲੋੜ ਨਹੀਂ। ਇਹ ਉਹ ਤਰੀਕਾ ਜੋ ਮੈਂ 10 ਸਾਲਾਂ ਦੇ ਤਜਰਬੇ ਤੋਂ ਸਿੱਖਿਆ ਤੇ ਤੁਹਾਡੇ ਨਾਲ ਵੀ ਇਹੀ ਤਰੀਕਾ ਸਾਂਝਾ ਕਰਾਂਗਾ। ਆਪਾਂ ਹੁਣੇ ਇਸ ਨੂੰ ਪਰਖ ਕੇ ਦੇਖਦੇ ਹਾਂ, ਲੇਕਿਨ ਉਸ ਤੋਂ ਪਹਿਲਾਂ ਇੱਕ ਬਹੁਤ ਹੀ ਜ਼ਰੂਰੀ ਨੁਕਤਾ ਤੁਸੀਂ ਸਮਝਣਾ। ਜਦੋਂ ਵੀ ਆਪਾਂ ਇੰਗਲਿਸ਼ ਸਿੱਖਣ ਦੇ ਸ਼ੁਰੂਆਤੀ ਦੌਰ ਦੇ ਵਿੱਚ ਹੁੰਨੇ ਹਾਂ, ਆਪਾਂ ਸ਼ੁਰੂ ਕੀਤੀ ਆ, ਤਾਂ ਸਭ ਤੋਂ ਪਹਿਲਾਂ ਛੋਟੇ ਵਾਕ ਬਣਾਓ। ਛੋਟੇ ਵਾਕ ਦੇ ਵਿੱਚ ਗਲਤੀਆਂ ਦੇ ਚਾਂਸ ਘੱਟ ਹੁੰਦੇ ਨੇ ਤੇ ਛੋਟੇ ਵਾਕ ਵਰਤਣੇ ਵੀ ਬਹੁਤ ਸੌਖੇ ਹੁੰਦੇ ਨੇ। ਤੁਸੀਂ ਬੜੇ ਸੌਖੇ ਤਰੀਕੇ ਨਾਲ ਉਹਨਾਂ ਨੂੰ ਵਰਤ ਸਕਦੇ ਹੋ, ਅਲੱਗ-ਅਲੱਗ ਪਰਿਸਥਿਤੀਆਂ ਦੇ ਵਿੱਚ ਵਰਤ ਸਕਦੇ ਹੋ। ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਆ ਕਿਉਂਕਿ ਇਸ ਨਾਲ ਮਨੋਬਲ ਦੇ ਵਿੱਚ ਵਾਧਾ ਹੁੰਦਾ ਤੇ ਤੁਹਾਡੇ ਵਿੱਚ ਉਤਸ਼ਾਹ ਪੈਦਾ ਹੁੰਦਾ ਤੇ ਤੁਹਾਡੇ ਵਿੱਚ ਹੋਰ ਸਿੱਖਣ ਦੀ ਇੱਛਾ ਜਾਗਦੀ ਆ। ਇਸ ਦੇ ਵਿਪਰੀਤ ਜਦੋਂ ਸ਼ੁਰੂਆਤ ਦੇ ਵਿੱਚ ਆਪਾਂ ਵੱਡੇ ਵੱਡੇ ਵਾਕ ਬਣਾਉਂਦੇ ਆ ਤਾਂ ਆਪਾਂ ਨੂੰ ਇਸ ਤਰ੍ਹਾਂ ਨਾਲ ਮਹਿਸੂਸ ਹੁੰਦਾ ਕਿ ਅਸੀਂ ਬਹੁਤ ਸਾਰੀਆਂ ਗਲਤੀਆਂ ਕਰ ਰਹੇ ਹਾਂ, ਅਸੀਂ ਜੋ ਵੀ ਸਿੱਖ ਰਹੇ ਹਾਂ ਉਹ ਗਲਤ ਹੀ ਸਿੱਖ ਰਹੇ ਹਾਂ, ਤੇ ਇਸ ਨਾਲ ਸਾਡਾ ਮਨੋਬਲ ਘਟ ਜਾਂਦਾ ਤੇ ਸਾਡੀ ਰੁਚੀ ਖਤਮ ਹੋ ਜਾਂਦੀ ਤੇ ਅਸੀਂ ਉਸ ਨੂੰ ਸਿੱਖਣਾ ਛੱਡ ਦਿੰਦੇ ਹਾਂ। ਤੇ ਇਸੇ ਲਈ ਆਪਾਂ ਛੋਟੇ ਵਾਕ ਬਣਾਉਣੇ ਸਿੱਖਾਂਗੇ ਜਿਹੜੇ ਤੁਸੀਂ ਬਹੁਤ ਅਲੱਗ-ਅਲੱਗ ਪਰਿਸਥਿਤੀਆਂ ਦੇ ਵਿੱਚ ਵਰਤ ਪਾਓਗੇ ਤੇ ਨਾਲ ਦੀ ਨਾਲ ਹੁਣੇ ਸਿੱਖ ਕੇ ਤੁਸੀਂ ਨਾਲ ਦੀ ਨਾਲ ਉਹਨਾਂ ਦੀ ਵਰਤੋਂ ਸ਼ੁਰੂ ਕਰ ਸਕਦੇ ਹੋ। ਹਾਲਾਂਕਿ ਵਾਕ ਬਹੁਤ ਤਰੀਕੇ ਨਾਲ ਬਣਾਏ ਜਾਂਦੇ ਨੇ, ਲੇਕਿਨ ਇੱਕ ਤਰੀਕਾ ਜਿਹੜਾ ਆਪਾਂ ਇੱਥੇ ਅਪਣਾਵਾਂਗੇ ਉਹਦੇ ਵਿੱਚ ਆਪਾਂ ਨੂੰ ਦੋ ਚੀਜ਼ਾਂ ਦੀ ਲੋੜ ਪੈਂਦੀ ਹੈ। ਇੱਕ, ਕਿਸ ਦੀ ਗੱਲ ਕਰ ਰਹੇ ਹਾਂ, ਦੂਸਰਾ ਉਸ ਦੇ ਬਾਰੇ ਕੀ ਗੱਲ ਕਰ ਰਹੇ ਹਾਂ। ਬੜਾ ਸਿੰਪਲ ਜਿਹਾ ਤਰੀਕਾ ਇਹ। ਪਹਿਲਾ, ਕਿਸ ਦੀ ਗੱਲ ਕਰ ਰਹੇ ਹਾਂ, ਦੂਸਰਾ ਉਸ ਦੇ ਬਾਰੇ ਕੀ ਗੱਲ ਕਰ ਰਹੇ ਹਾਂ। ਇਹ ਪਹਿਲੀ ਚੀਜ਼ ਨੂੰ ਹਲੇ ਆਪਾਂ ਇੱਥੇ ਛੱਡ ਦਿੰਦੇ ਹਾਂ ਤੇ ਇਹ ਅੱਗੇ ਜਾ ਕੇ ਤੁਹਾਨੂੰ ਬੜੇ ਆਰਾਮ ਨਾਲ ਸਮਝ ਆ ਜਾਣੀ ਆ। ਸੋ ਦੂਸਰੀ ਚੀਜ਼, ਉਸ ਦੇ ਬਾਰੇ ਕੀ ਗੱਲ ਕਰ ਰਹੇ ਹਾਂ, ਇਸ ਦੇ ਲਈ ਆਪਾਂ ਨੂੰ ਕੁਝ ਸ਼ਬਦਾਂ ਦੀ ਲੋੜ ਪਊਗੀ। ਹੁਣ ਇੱਥੇ ਤੁਸੀਂ ਧਿਆਨ ਦਿਓ, ਆਪਾਂ ਬਹੁਤ ਹੀ ਆਮ ਜਿਹੇ ਸ਼ਬਦ ਆਪਾਂ ਚੂਜ਼ ਕਰਾਂਗੇ। ਆਮ ਸ਼ਬਦਾਂ ਦਾ ਫਾਇਦਾ ਇਹ ਹੁੰਦਾ ਵੀ ਆਪਾਂ ਬਹੁਤ ਅਲੱਗ-ਅਲੱਗ ਪਰਿਸਥਿਤੀਆਂ ਦੇ ਵਿੱਚ ਉਹਨਾਂ ਨੂੰ ਵਰਤ ਸਕਦੇ ਹਾਂ ਉਹੀ ਸ਼ਬਦ। ਇਸ ਦੇ ਨਾਲ ਕੀ ਹੋਊਗਾ, ਥੋੜਾ ਸਿੱਖਾਂਗੇ, ਯਾਦ ਵੀ ਰਹੂਗਾ ਤੇ ਉਹਦੀ ਬਹੁਤ ਅਲੱਗ-ਅਲੱਗ ਜਗ੍ਹਾ ਦੇ ਵਿੱਚ ਆਪਾਂ ਵਰਤੋਂ ਕਰ ਸਕਦੇ ਹਾਂ। ਹੁਣ ਪਹਿਲਾਂ ਆਪਾਂ ਥੋੜੇ ਜਿਹੇ ਸ਼ਬਦ ਲਵਾਂਗੇ, ਉਹਨਾਂ ਦੇ ਵਾਕ ਬਣਾਉਣੇ ਸਿੱਖਾਂਗੇ ਤੇ ਉਸ ਤੋਂ ਬਾਅਦ ਤੁਸੀਂ ਨਵੇਂ ਸ਼ਬਦ ਸਿੱਖ ਕੇ ਖੁਦ ਹੀ ਵਾਕ ਬਣਾ ਪਾਓਗੇ। ਹੁਣ ਇਹ ਸ਼ਬਦ ਬਹੁਤ ਆਸਾਨ ਨੇ, ਲੇਕਿਨ ਇਹਨਾਂ ਨੂੰ ਆਪਾਂ ਬਹੁਤ ਅਲੱਗ-ਅਲੱਗ ਪਰਿਸਥਿਤੀਆਂ ਦੇ ਵਿੱਚ ਵਰਤ ਸਕਦੇ ਹਾਂ। ਇਹ ਹੈਗੇ ਨੇ nice, okay, easy, difficult, big, small. Nice ਦਾ ਮਤਲਬ ਜਦੋਂ ਆਪਾਂ ਕਹਿ ਦਿੰਦੇ ਹਾਂ ਵੀ ਵਧੀਆ, ਕੋਈ ਚੀਜ਼ ਆਪਾਂ ਨੂੰ ਵਧੀਆ ਲੱਗਦੀ ਹੈ, ਆਪਾਂ ਕਹਿੰਦੇ ਹਾਂ ਵੀ ਵਧੀਆ, ਨਾਈਸ ਆ। ਓਕੇ, ਇਸ ਨੂੰ ਆਪਾਂ ਪ੍ਰੋਨਾਂਸ ਕਰਦੇ ਹਾਂ ਓਕੇ। ਇਸ ਦੇ ਕਈ ਮਤਲਬ ਨੇ, ਉਹ ਆਪਾਂ ਅੱਗੇ ਜਾ ਕੇ ਡਿਸਕਸ ਕਰਦੇ ਹਾਂ, ਲੇਕਿਨ ਉਹਨਾਂ ਦੇ ਵਿੱਚੋਂ ਆਪਾਂ ਇੱਕ ਇੱਥੇ ਵਰਤਾਂਗੇ। ਈਜ਼ੀ ਦਾ ਮਤਲਬ ਹੈਗਾ ਆਸਾਨ, ਆਪਾਂ ਨੂੰ ਕੋਈ ਚੀਜ਼ ਸੌਖੀ ਲੱਗਦੀ ਹੈ, ਆਸਾਨ ਲੱਗਦੀ ਹੈ, ਈਜ਼ੀ। ਡਿਫਿਕਲਟ ਉਸ ਦੇ ਵਿਪਰੀਤ ਹੋ ਗਿਆ ਔਖਾ, ਕੋਈ ਚੀਜ਼ ਸੌਖੀ ਲੱਗ ਰਹੀ ਹੈ ਉਸ ਦੇ ਵਿਪਰੀਤ ਆਪਾਂ ਨੂੰ ਔਖੀ ਲੱਗਦੀ ਹੈ। ਤੇ ਬਿਗ ਵੱਡਾ ਤੇ ਸਮਾਲ ਛੋਟਾ। ਇਸ ਤੋਂ ਇਲਾਵਾ ਵੀ ਆਪਾਂ ਬਹੁਤ ਸਾਰੇ ਸ਼ਬਦ ਸਿੱਖਾਂਗੇ, ਲੇਕਿਨ ਹਜੇ ਫਿਲਹਾਲ ਆਪਾਂ ਇਹਨਾਂ ਸ਼ਬਦਾਂ ਤੱਕ ਹੀ ਸੀਮਿਤ ਰਹਿਣਾ। ਹੁਣ ਆਪਾਂ ਪਹਿਲੀ ਗੱਲ ਤੇ ਹੀ ਆ ਜਾਂਦੇ ਹਾਂ, ਕਿਸ ਦੀ ਗੱਲ ਕਰ ਰਹੇ ਹਾਂ। ਇਹ ਬੜੀ ਸਿੰਪਲ ਜੀ ਚੀਜ਼ ਆ ਕਿਉਂਕਿ ਇਹ ਮੌਕੇ ਤੇ ਨਿਰਭਰ ਕਰੂਗਾ ਵੀ ਆਪਾਂ ਕਿਸ ਦੀ ਗੱਲ ਕਰ ਰਹੇ ਹਾਂ। ਇਸ ਨੂੰ ਇੱਕ ਉਦਾਹਰਣ ਨਾਲ ਬੜੇ ਸੌਖੇ ਤਰੀਕੇ ਨਾਲ ਸਮਝਿਆ ਜਾ ਸਕਦਾ। ਫਰਜ਼ ਕਰੋ ਤੁਸੀਂ ਸ਼ੋਰੂਮ ਦੇ ਵਿੱਚ ਗਏ ਤੇ ਉੱਥੇ ਇੱਕ ਟੀ-ਸ਼ਰਟ ਚੱਕੀ ਤੇ ਆਪਦੇ ਫਰੈਂਡ ਨੂੰ ਪੁੱਛੀ ਕਿਵੇਂ ਆ। ਹੁਣ ਤੁਸੀਂ ਇਸ 'ਚ ਦੇਖੋ, ਤੁਸੀਂ ਟੀ-ਸ਼ਰਟ ਸ਼ਬਦ ਨਹੀਂ ਵਰਤਿਆ, ਲੇਕਿਨ ਤੁਹਾਨੂੰ ਪਤਾ ਵੀ ਤੁਸੀਂ ਉਸ ਟੀ-ਸ਼ਰਟ ਦੀ ਗੱਲ ਕਰ ਰਹੇ ਹੋ।
ਤੇ ਤੁਹਾਡੇ ਦੋਸਤ ਨੂੰ ਵੀ ਪਤਾ ਵੀ ਤੁਸੀਂ ਟੀ-ਸ਼ਰਟ ਦੀ ਗੱਲ ਕਰ ਰਹੇ ਹੋ। ਉਹਨੇ ਵੀ ਇਹ ਨਹੀਂ ਕਿਹਾ ਵੀ ਟੀ-ਸ਼ਰਟ ਵਧੀਆ। ਤੁਸੀਂ ਦੋਹਾਂ ਨੇ ਟੀ-ਸ਼ਰਟ ਸ਼ਬਦ ਨਹੀਂ ਵਰਤਿਆ, ਲੇਕਿਨ ਤੁਹਾਨੂੰ ਦੋਹਾਂ ਨੂੰ ਹੀ ਪਤਾ ਵੀ ਤੁਸੀਂ ਉਸ ਦੀ ਗੱਲ ਕਰ ਰਹੇ ਹੋ, ਉਸ ਟੀ-ਸ਼ਰਟ ਦੀ ਜਿਹੜੀ ਤੁਹਾਡੇ ਹੱਥ 'ਚ ਫੜੀ ਹੋਈ ਹੈ। ਇਸੇ ਤਰ੍ਹਾਂ ਨਾਲ ਹੀ ਤੁਸੀਂ ਇੱਕ ਫਲਾਂ ਵਾਲੀ ਦੁਕਾਨ ਤੇ ਗਏ ਤੇ ਤੁਸੀਂ ਉੱਥੇ ਇੱਕ ਪਾਈਨਐਪਲ ਚੱਕਿਆ। ਹੁਣ ਜਿਹੜਾ ਉਹ ਦੁਕਾਨਦਾਰ ਆ, ਤੁਸੀਂ ਉਸ ਨੂੰ ਪੁੱਛਿਆ ਇਹ ਕਿੰਨੇ ਦਾ? ਉਹ ਕਹਿੰਦਾ ਜੀ 100 ਰੁਪਏ ਦਾ। ਹੁਣ ਤੁਸੀਂ ਇਹ ਨਹੀਂ ਪੁੱਛਿਆ ਇਹ ਜਿਹੜਾ ਪਾਈਨਐਪਲ ਆ ਇਹ ਕਿੰਨੇ ਦਾ, ਤੇ ਨਾ ਹੀ ਦੁਕਾਨਦਾਰ ਨੇ ਤੁਹਾਨੂੰ ਕਿਹਾ ਵੀ ਇਹ ਪਾਈਨਐਪਲ 100 ਰੁਪਏ ਦਾ, ਲੇਕਿਨ ਤੁਹਾਨੂੰ ਦੋਨਾਂ ਨੂੰ ਹੀ ਪਤਾ ਵੀ ਤੁਸੀਂ ਉਸ ਪਾਈਨਐਪਲ ਦੀ ਹੀ ਗੱਲ ਕਰ ਰਹੇ ਹੋ। ਇਸੇ ਲਈ ਇਹ ਨਿਰਭਰ ਕਰੂਗਾ ਮੌਕੇ ਦੇ ਉੱਤੇ ਵੀ ਤੁਸੀਂ ਕਿਸ ਚੀਜ਼ ਦੇ ਬਾਰੇ ਗੱਲ ਕਰ ਰਹੇ ਹੋ। ਇਸ ਦੇ ਲਈ ਆਪਾਂ ਇੱਥੇ ਜਿਹੜਾ ਸ਼ਬਦ ਜਿਹੜਾ ਹੈਗਾ ਉਹ ਵਰਤਾਂਗੇ ਇਟ। ਇਸ ਨੂੰ ਆਪਾਂ ਇਟ ਨਹੀਂ ਪ੍ਰੋਨਾਂਸ ਕਰਨਾ ਹੈਗਾ। ਇਹਦੇ ਵਿੱਚ ਟੈਂਕਾ ਤੇ ਠੱਠਾ ਇਹਨਾਂ ਦੇ ਵਿਚਕਾਰਲੀ ਸਾਊਂਡ ਆ, ਸੋ ਤੁਸੀਂ ਇਹਨੂੰ ਠੱਠੇ ਵਾਲੇ ਪਾਸੇ ਨੂੰ ਜ਼ਿਆਦਾ ਬੋਲਣਾ। It, it. ਟੈਂਕੇ ਦੀ ਆਵਾਜ਼ ਬਿਲਕੁਲ ਅੱਧੀ ਆਉਣੀ ਚਾਹੀਦੀ ਹੈ, ਅੱਧੀ ਤੋਂ ਵੀ ਘੱਟ। ਠ, ਇਟ। ਹੁਣ ਆਪਾਂ ਮੌਕੇ ਦੀ ਗੱਲ ਕਰ ਰਹੇ ਹਾਂ, ਇਸੇ ਲਈ ਇੱਥੇ ਇੱਕ ਵਿਚਕਾਰ ਆਪਾਂ ਇੱਕ ਸ਼ਬਦ ਵਰਤਾਂਗੇ ਇਜ਼। ਹੁਣ ਇਸ ਨੂੰ ਆਪਾਂ ਸੱਸਾ ਇਸ ਨਹੀਂ ਪ੍ਰੋਨਾਂਸ ਕਰਦੇ ਹੈਗੇ, ਇਸ ਨੂੰ ਆਪਾਂ ਜ਼, ਇਜ਼, ਜੱਜੇ ਪੈਰ ਬਿੰਦੀ, ਉਹ ਜਿਹੜੀ ਸਾਊਂਡ ਆਉਂਦੀ ਹੈ ਉਹ ਵਾਲੀ ਇੱਥੇ ਆਪਾਂ ਪ੍ਰੋਨਾਂਸ ਕਰਨੀ ਹੈ। ਹੁਣ ਦੇਖੋ ਇਹ ਬਣ ਗਿਆ it is. ਹੁਣ ਇੱਥੇ ਇੰਗਲਿਸ਼ ਦੇ ਵਿੱਚ ਕੀ ਹੁੰਦਾ, ਇੱਥੇ ਦੋ ਸ਼ਬਦਾਂ ਨੂੰ ਕੰਟਰੈਕਟ ਕਰਕੇ ਇੱਕ ਸ਼ਬਦ ਬਣਾਇਆ ਜਾਂਦਾ। ਸੋ ਇਹਨਾਂ ਦੋਨਾਂ ਦਾ ਬਣ ਗਿਆ it's, it is ਨੂੰ ਇਟਸ। ਇਸ ਤੋਂ ਅੱਗੇ ਆਪਾਂ ਇੱਕੋ ਹੀ ਸ਼ਬਦ ਯਾਦ ਰੱਖਣਾ ਇਟਸ, ਤੇ ਅਲੱਗ-ਅਲੱਗ ਪਰਿਸਥਿਤੀਆਂ ਦੇ ਵਿੱਚ ਆਪਾਂ ਸ਼ਬਦ ਚੇਂਜ ਕਰ ਕਰਕੇ ਉਹਨਾਂ ਨੂੰ ਅਲੱਗ-ਅਲੱਗ ਪਰਿਸਥਿਤੀਆਂ ਦੇ ਵਿੱਚ ਆਪਾਂ ਵਰਤਾਂਗੇ। ਹੁਣ ਇੱਥੇ ਇੱਕ ਗੱਲ ਹੋਰ ਧਿਆਨ ਦਿਓ। ਹੁਣ ਆਪਾਂ ਕਹੀਏ ਵੀ ਇੱਥੇ ਇਟ ਦਾ ਕੀ ਮਤਲਬ ਆ, ਇਹਦਾ ਅਨੁਵਾਦ ਕਰਨ ਦੀ ਕੋਸ਼ਿਸ਼ ਕਰੀਏ ਜਾਂ ਇੱਥੇ ਗ੍ਰਾਮਰ ਦਾ ਕਿਹੜਾ ਰੂਲ ਅਪਲਾਈ ਹੋ ਰਿਹਾ, ਆਪਾਂ ਨੂੰ ਕਾਸੇ ਦੀ ਲੋੜ ਨਹੀਂ ਹੈਗੀ। ਸਿਰਫ ਤੇ ਸਿਰਫ ਬਸ ਤੁਸੀਂ ਇਹ ਧਿਆਨ 'ਚ ਰੱਖਣਾ ਵੀ ਜਿਸ ਚੀਜ਼ ਦੀ ਵੀ ਤੁਸੀਂ ਗੱਲ ਕਰ ਰਹੇ ਹੋ ਉੱਥੇ ਇਟ ਵਰਤ ਰਹੇ ਹੋ। ਬਹੁਤ ਸਾਰੀਆਂ ਚੀਜ਼ਾਂ ਦੇ ਲਈ ਆਪਾਂ it use ਕਰ ਸਕਦੇ ਹਾਂ, ਲੇਕਿਨ ਇੱਕ ਗੱਲ ਧਿਆਨ 'ਚ ਰੱਖਿਓ ਵੀ ਇਹਨਾਂ ਨੂੰ ਵਿਅਕਤੀਆਂ ਲਈ ਨਹੀਂ ਆਪਾਂ ਨੇ ਵਰਤਣਾ, ਮੇਲ ਫੀਮੇਲ ਲਈ ਇਹਨੂੰ ਆਪਾਂ ਨਾ ਵਰਤੋ। ਹੁਣ ਫਰਜ਼ ਕਰੋ ਤੁਹਾਡਾ ਫਰੈਂਡ ਆ ਇੱਕ, ਤੇ ਉਸਨੇ ਤੁਹਾਨੂੰ ਇੱਕ ਟੀ-ਸ਼ਰਟ ਗਿਫਟ ਕੀਤੀ। ਹੁਣ ਉਹਨੇ ਤੁਹਾਨੂੰ ਪੁੱਛਿਆ ਵੀ ਕਿਸ ਤਰ੍ਹਾਂ ਨਾਲ ਲੱਗੀ, ਤੁਸੀਂ ਕਿਹਾ ਵੀ it's nice. It's ਪਹਿਲਾਂ ਹੀ ਸਿੱਖ ਚੁੱਕੇ ਹੋ ਤੁਸੀਂ, ਨਾਈਸ ਵੀ ਪਹਿਲਾਂ ਸਿੱਖ ਚੁੱਕੇ ਹੋ, ਬਸ ਇਟਸ ਉਹੀ ਰਹੂਗਾ ਤੇ ਨਾਈਸ ਅੱਗੇ ਲਾ ਦੇਣਾ। ਤੇ ਤੁਸੀਂ ਆਪਦੇ ਫਰੈਂਡ ਨੂੰ ਇੱਕ ਕੱਪ ਗਿਫਟ ਕੀਤਾ ਤੇ ਤੁਸੀਂ ਉਹਨੂੰ ਪੁੱਛਿਆ ਵੀ ਕਿਸ ਤਰ੍ਹਾਂ ਨਾਲ ਲੱਗਿਆ, ਉਹ ਕਹਿੰਦਾ ਵੀ it's nice. ਇਸ ਦੇ ਲਈ ਆਪਾਂ ਹੋਰ ਬਹੁਤ ਸਾਰੇ ਸ਼ਬਦ ਯੂਜ਼ ਕਰ ਸਕਦੇ ਹਾਂ, ਲੇਕਿਨ ਆਪਾਂ ਇੱਥੇ ਸਿਰਫ ਤੇ ਸਿਰਫ ਥੋੜੇ ਜਿਹੇ ਸ਼ਬਦਾਂ ਤੱਕ ਹੀ ਆਪਾਂ ਸੀਮਿਤ ਰਹਾਂਗੇ। ਇਸੇ ਤਰ੍ਹਾਂ ਨਾਲ ਹੀ ਹੁਣ ਇੱਕ ਬੱਚਾ ਇਹ ਆਪਾਂ ਨੂੰ ਪੁੱਛ ਰਿਹਾ ਵੀ ਸ਼ਰਟ ਕਿਵੇਂ ਲੱਗ ਰਹੀ ਆ, ਮੇਰੀ ਇਹ ਸ਼ਰਟ ਕਿਵੇਂ ਲੱਗ ਰਹੀ ਆ, ਆਪਾਂ ਨੂੰ ਪੁੱਛ ਰਿਹਾ। ਹੁਣ ਆਪਾਂ ਇਹਨੂੰ ਕੀ ਜਵਾਬ ਦੇਵਾਂਗੇ? It's nice. ਇਹ ਗੁੜੀਆ ਆਪਾਂ ਨੂੰ ਪੁੱਛ ਰਹੀ ਆ ਵੀ ਮੇਰੀ ਡਰੈਸ ਕਿਸ ਤਰ੍ਹਾਂ ਦੀ ਆ। ਹੁਣ ਇਹ ਗੁੜੀਆ ਤੁਹਾਨੂੰ ਪੁੱਛ ਰਹੀ ਆ ਵੀ ਇਹ ਡਰੈਸ ਕਿਸ ਤਰ੍ਹਾਂ ਨਾਲ ਲੱਗੀ, ਕੀ ਜਵਾਬ ਦਵੋਗੇ? It's nice. ਹੁਣ ਕੋਈ ਵੀ ਤੁਸੀਂ ਕੰਮ ਕਰਦੇ ਹੋ, ਉਹ ਸੌਖਾ ਵੀ ਹੋ ਸਕਦਾ, ਔਖਾ ਵੀ ਹੋ ਸਕਦਾ। ਫਰਜ਼ ਕਰੋ ਤੁਸੀਂ ਇੱਕ ਲੈਸਨ ਪੜ੍ਹ ਰਹੇ ਹੋ, ਪਾਠ ਪੜ੍ਹ ਰਹੇ ਹੋ, ਤੇ ਤੁਹਾਡਾ ਫਰੈਂਡ ਪੁੱਛਦਾ ਵੀ ਕਿਵੇਂ ਆ ਇਹ ਲੈਸਨ? ਤੁਸੀਂ ਕਿਹਾ ਵੀ it's easy, ਚੁਟਕੀਆਂ ਦਾ ਕੰਮ ਆ, it's easy. ਤੇ ਤੁਸੀਂ ਉਹਨੂੰ ਪੁੱਛਿਆ ਵੀ ਤੂੰ ਜਿਹੜਾ ਲੈਸਨ ਪੜ੍ਹ ਰਿਹਾ ਉਹ ਕਿਸ ਤਰ੍ਹਾਂ ਦਾ? ਉਹ ਕਹਿੰਦਾ it's difficult, ਬਹੁਤ ਔਖਾ। ਕੋਈ ਤੁਸੀਂ ਮੈਥਸ ਦਾ ਸਮ ਸੋਲਵ ਕਰ ਰਹੇ ਹੋ, ਤੁਹਾਨੂੰ ਉਹ ਸੌਖਾ ਲੱਗ ਰਿਹਾ ਤਾਂ ਕੀ ਕਹੋਗੇ? It's easy. ਤੇ ਜੇ ਤੁਹਾਨੂੰ ਔਖਾ ਲੱਗ ਰਿਹਾ ਤਾਂ ਕੀ ਕਹੋਗੇ? It's difficult. ਇਸੇ ਤਰ੍ਹਾਂ ਨਾਲ ਹੀ ਤੁਸੀਂ ਸਬਜੈਕਟਾਂ ਵਾਸਤੇ ਵੀ ਇਹ ਯੂਜ਼ ਕਰ ਸਕਦੇ ਹੋ। ਕੋਈ ਸਬਜੈਕਟ ਤੁਹਾਨੂੰ ਸੌਖਾ ਲੱਗਦਾ, ਕੋਈ ਔਖਾ ਲੱਗਦਾ, ਤੁਸੀਂ ਕਹਿ ਸਕਦੇ ਹੋ it's easy, it's difficult. ਲੇਕਿਨ ਜਦੋਂ ਤੁਸੀਂ ਇਹ ਵਾਰਤਾਲਾਪ ਕਰਨੀ ਆ ਤਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਤੁਸੀਂ ਕਿਸ ਚੀਜ਼ ਦੀ ਗੱਲ ਕਰ ਰਹੇ ਹੋ। ਦੋਹਾਂ ਪਰਸਨਸ ਦੇ ਵਿੱਚ ਇਹ ਚੀਜ਼ ਕਲੀਅਰ ਹੋਣੀ ਚਾਹੀਦੀ ਆ ਵੀ ਗੱਲ ਕਿਹੜੀ ਚੀਜ਼ ਦੀ ਹੋ ਰਹੀ ਆ। ਜੇ ਤੁਸੀਂ ਕੈਮਿਸਟਰੀ ਸਬਜੈਕਟ ਦੀ ਗੱਲ ਕਰ ਰਹੇ ਹੋ, ਤੁਸੀਂ ਕਹੋਗੇ ਵੀ it's easy ਜਾਂ it's difficult. ਬਸ ਇਹੀ ਇੱਕ ਜ਼ਰੂਰੀ ਨਿਯਮ ਆ ਕਿ ਤੁਹਾਨੂੰ ਇਹ ਕਲੀਅਰ ਹੋਣਾ ਚਾਹੀਦਾ ਵੀ ਤੁਸੀਂ ਕਿਸ ਚੀਜ਼ ਦੀ ਗੱਲ ਕਰ ਰਹੇ ਹੋ, ਬਸ ਉੱਥੇ ਤੁਸੀਂ ਇਟਸ ਲਾ ਦੇਣਾ। ਇਸੇ ਤਰ੍ਹਾਂ ਨਾਲ ਹੀ ਬਿਗ ਤੇ ਸਮਾਲ, ਵੱਡਾ ਤੇ ਛੋਟਾ। ਹੁਣ ਫਰਜ਼ ਕਰੋ ਤੁਸੀਂ ਇੱਕ ਫਰੂਟ ਸ਼ਾਪ ਤੇ ਗਏ ਤੇ ਤੁਸੀਂ ਉੱਥੇ ਇੱਕ ਵਾਟਰਮੈਲਨ ਲੈਣਾ, ਤਰਬੂਜ਼, ਤੇ ਦੁਕਾਨਦਾਰ ਨੇ ਤੁਹਾਨੂੰ ਇੱਕ ਤਰਬੂਜ਼ ਦਿੱਤਾ। ਉਹ ਕਹਿੰਦਾ ਜੀ ਦੇਖੋ, ਹੁਣ ਉਹ ਤਰਬੂਜ਼ ਬਹੁਤ ਵੱਡਾ ਲੱਗਿਆ, ਤੁਸੀਂ ਕਹੋਗੇ ਵੀ it's big. ਤੇ ਉਹਨੇ ਇੱਕ ਹੋਰ ਤੁਹਾਨੂੰ ਦਿਖਾਇਆ ਤੇ it's small, it's big, it's small. ਹੁਣ ਤੁਹਾਨੂੰ ਤੇ ਦੁਕਾਨਦਾਰ ਨੂੰ ਦੋਹਾਂ ਨੂੰ ਹੀ ਪਤਾ ਵੀ ਤੁਸੀਂ ਉਸ ਤਰਬੂਜ਼ ਦੀ, ਵਾਟਰਮੈਲਨ ਦੀ ਗੱਲ ਕਰ ਰਹੇ ਹੋ। ਹੁਣ ਇਸੇ ਤਰ੍ਹਾਂ ਨਾਲ ਹੀ ਤੁਸੀਂ ਇੱਕ ਸਟੋਰ ਦੇ ਵਿੱਚ ਗਏ ਤੇ ਤੁਸੀਂ ਉੱਥੇ ਇੱਕ ਆਈਟਮ ਚੱਕੀ ਤੇ ਤੁਸੀਂ ਆਪਣੇ ਫਰੈਂਡ ਨੂੰ ਪੁੱਛਿਆ ਕਿਵੇਂ ਆ? ਕਹਿੰਦਾ it's nice. ਹੁਣ ਫਰਜ਼ ਕਰੋ ਤੁਹਾਨੂੰ ਉਹ ਚੀਜ਼ ਇੰਨੀ ਜ਼ਿਆਦਾ ਵਧੀਆ ਨਹੀਂ ਲੱਗੀ, ਉਹਨੇ ਤੁਹਾਨੂੰ ਪੁੱਛਿਆ ਕਿ ਤੈਨੂੰ ਕਿਵੇਂ ਲੱਗੀ? ਤੁਸੀਂ ਕਿਹਾ ਵੀ it's okay. ਹੁਣ ਇੱਥੇ ਦੇਖੋ, ਓਕੇ ਦੇ ਕਈ ਮੀਨਿੰਗ ਹੁੰਦੇ ਨੇ। It's okay ਆਪਾਂ ਯੂਜ਼ ਕਰ ਸਕਦੇ ਹਾਂ ਜਿੱਥੇ ਤੁਹਾਨੂੰ ਕੋਈ ਚੀਜ਼ ਐਵਰੇਜ ਲੱਗੇ, ਕੋਈ ਬਹੁਤੀ ਵਧੀਆ ਨਾ ਲੱਗੇ, ਕਿਉਂਕਿ ਵੀ ਠੀਕ ਠਾਕ ਆ ਜੀ ਇਹ। ਤੇ ਇਹਨੂੰ ਹੋਰ ਸਿਚੁਏਸ਼ਨ ਦੇ ਵਿੱਚ ਵੀ ਆਪਾਂ ਵਰਤ ਸਕਦੇ ਹਾਂ। ਫਰਜ਼ ਕਰੋ ਤੁਸੀਂ ਬਾਜ਼ਾਰ ਦੇ ਵਿੱਚੋਂ ਲੰਘ ਰਹੇ ਹੋ ਤੇ ਕਿਸੇ ਦਾ ਮੋਢਾ ਤੁਹਾਡੇ ਵਿੱਚ ਵੱਜਿਆ ਤੇ ਉਹ ਕਹਿੰਦਾ ਸੌਰੀ, ਤੁਸੀਂ ਕਿਹਾ it's okay, ਮਤਲਬ ਕੋਈ ਗੱਲ ਨਹੀਂ। ਹੁਣ ਇੱਥੇ it's okay ਦਾ ਮਤਲਬ ਕੋਈ ਗੱਲ ਨਹੀਂ ਇਹ ਵੀ ਹੈਗਾ, ਤੇ ਨਾਲ ਹੀ ਕੋਈ ਚੀਜ਼ ਐਵਰੇਜ ਆ, ਉਹਦੇ ਵਾਸਤੇ ਵੀ ਆਪਾਂ ਇਹਨੂੰ ਵਰਤ ਸਕਦੇ ਹਾਂ। ਹੁਣ ਇੱਥੇ ਮਜ਼ੇਦਾਰ ਗੱਲ ਇਹ ਆ ਵੀ ਜਿੰਨੇ ਵੀ ਵਾਕ ਹੁਣ ਤੱਕ ਤੁਸੀਂ ਸਿੱਖੇ ਨੇ, ਇਹਨਾਂ ਦੇ ਵਿੱਚ ਕੋਈ ਵੀ ਨਵਾਂ ਸ਼ਬਦ ਐਡ ਕੀਤੇ ਬਿਨਾਂ, ਨਵਾਂ ਸ਼ਬਦ ਜੋੜੇ ਬਿਨਾਂ ਤੁਸੀਂ ਅਲੱਗ ਤਰ੍ਹਾਂ ਦੇ ਵਾਕ ਬਣਾ ਸਕਦੇ ਹੋ। ਸਿਰਫ ਇੱਕੋ ਹੀ ਚੀਜ਼ ਕਰਨੀ ਆ, it is ਦੀ ਆਪਸ ਵਿੱਚ ਹੀ ਜਗ੍ਹਾ ਬਦਲ ਦੇਣੀ ਆ। It is ਤੋਂ ਬਣ ਜਾਊਗਾ is it. ਜਦੋਂ ਇਹ is it ਹੋ ਗਿਆ ਤਾਂ ਇਹ ਸਵਾਲ ਦੇ ਰੂਪ 'ਚ ਹੋ ਗਿਆ। ਇੰਗਲਿਸ਼ ਦੇ ਵਿੱਚ ਬਹੁਤ ਸਾਰੇ ਵਾਕਾਂ ਦੇ ਆਪਾਂ ਸਵਾਲ ਇਸੇ ਤਰ੍ਹਾਂ ਨਾਲ ਬਣਾ ਸਕਦੇ ਹਾਂ, ਸਿਰਫ ਸ਼ਬਦਾਂ ਦੀ ਜਗ੍ਹਾ ਬਦਲ ਕੇ। ਹੁਣ ਇਹਦੇ ਵਿੱਚ ਆਪਾਂ ਨੇ ਕੋਈ ਨਵਾਂ ਸ਼ਬਦ ਨਹੀਂ ਜੋੜਿਆ, ਲੇਕਿਨ ਇਹ ਸਾਰੇ ਦੇ ਸਾਰੇ ਹੁਣ ਸਵਾਲ ਰੂਪ ਦੇ ਵਿੱਚ ਹੋ ਗਏ। ਹੁਣ ਇਹੀ ਚੀਜ਼ਾਂ ਨੂੰ ਤੁਸੀਂ ਸਵਾਲ ਪੁੱਛਣ ਦੇ ਲਈ ਤੁਸੀਂ ਵਰਤ ਸਕਦੇ ਹੋ। ਹੁਣ ਤੁਸੀਂ ਆਪਦੇ ਦੋਸਤ ਨੂੰ ਪੁੱਛਿਆ ਕੀ ਇਹ ਵਧੀਆ? Is it nice? ਤੁਹਾਡਾ ਕੋਈ ਦੋਸਤ ਕੰਮ ਕਰ ਰਿਹਾ, ਤੁਸੀਂ ਉਹਨੂੰ ਪੁੱਛੋਗੇ ਵੀ is it easy?
Is it difficult? ਕੀ ਔਖਾ? ਕੀ ਇਹ ਸੌਖਾ? ਹੁਣ ਤੁਹਾਡਾ ਦੋਸਤ ਇੱਕ ਪਲੇਗਰਾਉਂਡ ਦੇ ਵਿੱਚ ਖੇਡਣ ਗਿਆ ਤੇ ਤੁਸੀਂ ਉਹਨੂੰ ਉੱਥੇ ਕਾਲ ਲਾਈ। ਹੁਣ ਉਹ ਪਲੇਗਰਾਉਂਡ ਦੇ ਵਿੱਚ ਤੇ ਤੁਸੀਂ ਉਹਨੂੰ ਗਰਾਊਂਡ ਦੇ ਬਾਰੇ ਪੁੱਛਦੇ ਹੋ। ਤੁਸੀਂ ਪੁੱਛਦੇ ਹੋ ਵੀ "Is it big?" ਕੀ ਇਹ ਵੱਡਾ? Is it small? ਜਾਂ ਉਹ ਕਿਸੇ ਮਾਲ ਦੇ ਵਿੱਚ ਵਿਜ਼ਿਟ ਕਰਨ ਗਿਆ ਤੇ ਉੱਥੋਂ ਬਾਹਰੋਂ ਤੁਹਾਨੂੰ ਫੋਨ ਕਰਦਾ ਤੇ ਤੁਸੀਂ ਉਹਨੂੰ ਪੁੱਛਦੇ ਹੋ, "Is it big? Is it small?" ਇਸ ਤਰ੍ਹਾਂ ਨਾਲ ਆਪਾਂ ਉਹੀ ਵਾਕਾਂ ਨੂੰ ਬਦਲ ਕੇ ਸਵਾਲਾਂ ਦੇ ਰੂਪ ਦੇ ਵਿੱਚ ਬਣਾ ਸਕਦੇ। ਹੁਣ ਇੱਕ ਹੋਰ ਚੀਜ਼ ਦੇਖੋ, ਪਹਿਲਾ ਸ਼ਬਦ ਉਹੀ ਰਹੂਗਾ, ਬਾਕੀ ਦੇ ਵੀ ਉਹੀ ਰਹਿਣਗੇ। ਸਿਰਫ ਤੇ ਸਿਰਫ ਇੱਕੋ ਹੀ ਸ਼ਬਦ ਬਦਲ ਕੇ ਆਪਾਂ ਇਹ ਵਾਕ ਅਲੱਗ ਤਰੀਕੇ ਦੇ ਬਣ ਜਾਣੇ ਨੇ। ਇਹ ਬਣ ਜਾਣੇ "It was nice." ਹੁਣ ਇਹਨੂੰ ਆਪਾਂ ਅਲੱਗ ਪਰਿਸਥਿਤੀ ਦੇ ਵਿੱਚ ਵਰਤ ਸਕਦੇ ਹਾਂ। ਫਰਜ਼ ਕਰੋ ਕੱਲ ਤੁਸੀਂ ਇੱਕ ਮੂਵੀ ਦੇਖਣ ਗਏ ਤੇ ਹੁਣ ਤੁਸੀਂ ਆਪਣੇ ਦੋਸਤ ਨਾਲ ਗੱਲਬਾਤ ਕਰ ਰਹੇ ਹੋ। ਉਹ ਕਹਿੰਦਾ ਵੀ ਕੱਲ ਮੂਵੀ ਕਿਹੋ ਜਿਹੀ ਸੀ? ਤੁਸੀਂ ਕਹੋ ਵੀ "It was nice." Average ਲੱਗੀ, "It was okay." ਹੁਣ ਫਰਜ਼ ਕਰੋ ਤੁਸੀਂ ਕੱਲ ਕੋਈ ਤੁਹਾਡਾ ਐਗਜ਼ਾਮ ਸੀਗਾ, ਤੁਸੀਂ ਪੇਪਰ ਦਿੱਤਾ ਤੇ ਅੱਜ ਤੁਸੀਂ ਆਪਣੇ ਪੇਰੈਂਟਸ ਨਾਲ ਗੱਲ ਕਰ ਰਹੇ ਹੋ, ਤੁਸੀਂ ਮਾਂ-ਬਾਪ ਨਾਲ ਗੱਲ ਕਰ ਰਹੇ ਹੋ। ਤੁਹਾਨੂੰ ਉਹ ਪੁੱਛਦੇ ਨੇ, ਕਿਸ ਤਰ੍ਹਾਂ ਦਾ ਪੇਪਰ ਸੀ ਕੱਲ, ਈਜ਼ੀ ਸੀਗਾ ਜਾਂ ਡਿਫਿਕਲਟ ਸੀਗਾ? It was easy, it was difficult. ਹੁਣ ਇੱਥੇ ਇੱਕ ਹੋਰ ਉਦਾਹਰਨ ਲੈ ਲਓ। ਫਰਜ਼ ਕਰੋ ਪਿਛਲੇ ਹਫਤੇ ਤੁਸੀਂ ਇੱਕ ਮਿਊਜ਼ੀਅਮ ਦੇਖਣ ਗਏ ਸੀਗੇ ਤੇ ਅੱਜ ਤੁਹਾਡਾ ਹੁਣ ਮੌਕੇ ਤੇ ਕੋਈ ਦੋਸਤ ਤੁਹਾਨੂੰ ਮਿਲਿਆ ਤੇ ਉਹ ਤੁਹਾਨੂੰ ਮਿਊਜ਼ੀਅਮ ਦੇ ਬਾਰੇ ਪੁੱਛਦਾ, ਉਹ ਕਹਿੰਦਾ ਵੀ ਕਿਹੋ ਜਿਹਾ ਸੀ? ਤੁਸੀਂ ਕਹੋ, "It was big, it was small." ਹੁਣ ਇੱਥੇ ਵੀ ਬਾਅਦ ਵਾਲੇ ਸ਼ਬਦ ਉਹੀ ਰਹਿਣਗੇ, ਪਹਿਲੇ ਦੋ ਸ਼ਬਦਾਂ ਦੀ ਜਗ੍ਹਾ ਬਦਲ ਕੇ ਆਪਾਂ ਇਹਨਾਂ ਨੂੰ ਸਵਾਲਾਂ ਦੇ ਵਿੱਚ ਬਦਲ ਸਕਦੇ ਹਾਂ। ਹੁਣ ਫਰਜ਼ ਕਰੋ ਤੁਸੀਂ ਆਪਣੇ ਦੋਸਤ ਨੂੰ ਪੁੱਛਦੇ ਹੋ ਕਿ ਪੇਪਰ ਈਜ਼ੀ ਸੀਗਾ ਜਾਂ ਔਖਾ ਸੀ? Was it easy? Was it difficult? ਲੇਕਿਨ ਇਹਨਾਂ ਸਾਰਿਆਂ ਦੇ ਵਿੱਚ ਇੱਕ ਚੀਜ਼ ਬਹੁਤ ਹੀ ਜ਼ਰੂਰੀ ਆ ਕਿ ਤੁਹਾਨੂੰ ਦੋਹਾਂ ਨੂੰ ਪਤਾ ਹੋਣਾ ਚਾਹੀਦਾ ਵੀ ਤੁਸੀਂ ਕਿਸ ਚੀਜ਼ ਦੀ ਗੱਲ ਕਰ ਰਹੇ ਹੋ, ਤੇ ਆਮ ਪਰਿਸਥਿਤੀਆਂ ਦੇ ਵਿੱਚ ਆਪਾਂ ਨੂੰ ਇਹ ਬਿਲਕੁਲ ਹੀ ਕਲੀਅਰ ਹੁੰਦਾ ਵੀ ਆਪਾਂ ਇਸ ਚੀਜ਼ ਦੀ ਗੱਲ ਕਰ ਰਹੇ ਹਾਂ। ਇਸੇ ਤਰ੍ਹਾਂ ਨਾਲ ਹੀ was it big? Was it small? ਕਈ ਵਾਰੀ ਆਪਾਂ ਇੱਕ ਸ਼ਬਦ ਦਾ ਉਲਟ ਜਾਂ ਆਪੋਜ਼ਿਟ ਵਰਡ ਆਪਾਂ ਭੁੱਲ ਜਾਂਦੇ ਹਾਂ। ਇਸ ਸਿਚੁਏਸ਼ਨ ਦੇ ਵਿੱਚ ਤੁਸੀਂ ਇੱਕ ਬੜਾ ਸੌਖਾ ਤਰੀਕਾ ਅਪਣਾ ਸਕਦੇ ਹੋ। ਹੁਣ ਇੱਥੇ ਫਰਜ਼ ਕਰੋ ਤੁਹਾਨੂੰ ਈਜ਼ੀ ਸ਼ਬਦ ਤਾਂ ਪਤਾ, ਲੇਕਿਨ ਤੁਸੀਂ ਉਸ ਦੇ ਉਲਟ ਸ਼ਬਦ ਭੁੱਲ ਚੁੱਕੇ ਹੋ ਵੀ ਈਜ਼ੀ ਤੋਂ ਉਲਟ ਕੀ ਹੁੰਦਾ। ਬਸ ਤੁਸੀਂ ਇੱਕੋ ਹੀ ਕੰਮ ਕਰਨਾ, ਤੁਸੀਂ ਇੱਥੇ it is ਦੇ ਨਾਲ ਨਾਟ ਲਾ ਦੇਣਾ। It is not easy ਜਾਂ it was not easy. Not easy ਮਤਲਬ ਇਹ ਸੌਖਾ ਨਹੀਂ ਸੀਗਾ। ਇਸੇ ਤਰ੍ਹਾਂ ਨਾਲ ਹੋਰ ਸਾਰੀਆਂ ਦੇ ਵਿੱਚ ਵੀ ਆਪਾਂ ਲਾ ਸਕਦੇ ਹਾਂ। It was not big ਮਤਲਬ ਉਹ ਵੱਡਾ ਨਹੀਂ ਸੀਗਾ। ਇਸ ਤੇ ਨੈਚੁਰਲੀ ਆਪਾਂ ਸਮਝ ਜਾਂਦੇ ਹਾਂ ਵੀ ਉਹ ਛੋਟਾ ਸੀ। ਸੋ ਇਸ ਤਰ੍ਹਾਂ ਨਾਲ ਇਹਨਾਂ ਵਾਕਾਂ ਦੇ ਜਿਹੜੇ ਮੀਨਿੰਗ ਨੇ ਉਹ ਪਲਟ ਜਾਂਦੇ ਨੇ, ਉਲਟ ਹੋ ਜਾਂਦੇ ਨੇ। ਹੁਣ ਇੱਥੇ ਇੱਕ ਹੋਰ ਚੀਜ਼ ਦੇਖੋ, ਇਹ ਜਿੰਨੇ ਵੀ ਵਾਕ ਹੁਣ ਤੱਕ ਤੁਸੀਂ ਸਿੱਖੇ ਨੇ, ਇਹ ਸਾਰੇ ਦੇ ਸਾਰੇ ਪਹਿਲਾ ਜਿਹੜਾ ਹਿੱਸਾ ਉਹੀ ਰਹੂਗਾ। ਹੁਣ ਬਾਕੀ ਦੇ ਜਿਹੜੇ ਸ਼ਬਦ ਨੇ ਉਹ ਬਦਲ-ਬਦਲ ਕੇ ਤੁਸੀਂ ਉਹਨਾਂ ਨੂੰ ਅਲੱਗ-ਅਲੱਗ ਪਰਿਸਥਿਤੀਆਂ ਦੇ ਵਿੱਚ ਵਰਤ ਸਕਦੇ ਹੋ। ਇਹ ਚੀਜ਼ਾਂ ਉਸੇ ਤਰ੍ਹਾਂ ਨਾਲ ਤੁਸੀਂ ਆਪਣੇ ਆਪ ਬਣਾ ਲੈਣੀਆਂ ਨੇ ਤੇ ਉਹਨਾਂ ਦੇ ਬਦਲੇ ਬਾਕੀ ਦੇ ਸ਼ਬਦ ਨੇ ਜਿਹੜੇ ਉਹ ਬਦਲ-ਬਦਲ ਕੇ ਤੁਸੀਂ ਵਰਤ ਸਕਦੇ ਹੋ। ਜਿਵੇਂ ਕਿ ਕੋਈ ਤੁਸੀਂ ਬੁੱਕ ਪੜ੍ਹ ਰਹੇ ਹੋ ਤੇ ਹੋ ਸਕਦਾ ਤੁਹਾਨੂੰ ਉਹ ਰੋਚਕ ਲੱਗੇ ਜਾਂ ਤੁਹਾਡਾ ਉਹ ਦਿਲਚਸਪੀ ਨਾ ਬਣੇ ਤੁਹਾਡੀ ਉਹਦੇ ਵਿੱਚ। ਜੇਕਰ ਰੋਚਕ ਲੱਗ ਰਹੀ ਹੈ ਤਾਂ ਤੁਸੀਂ ਕਹੋਗੇ ਇੰਟਰਸਟਿੰਗ।
ਜੇ ਨਹੀਂ ਮਨ ਲੱਗ ਰਿਹਾ ਤਾਂ ਬੋਰਿੰਗ। ਹੁਣ ਇਸ ਨਾਲ ਜਿਹੜਾ ਵਾਕ ਦਾ ਮੁੱਢਲਾ ਹਿੱਸਾ ਸੀਗਾ, ਉਹ ਆਪਣੇ ਆਪ ਹੀ ਤੁਸੀਂ ਵਰਤ ਸਕਦੇ ਹੋ। ਜੇ ਹੁਣ ਦੀ ਗੱਲ ਆ, it's interesting. ਜੇ ਪਾਸਟ ਦੀ ਗੱਲ ਆ, it was interesting. ਹੁਣ ਬੋਰਿੰਗ ਸ਼ਬਦ ਤੁਸੀਂ ਭੁੱਲ ਗਏ ਤੇ ਤੁਸੀਂ ਕੀ ਕਹੋਗੇ? It's not interesting. ਤੇ ਪੁੱਛਣਾ ਚਾਹੁੰਦੇ ਹੋ, is it interesting ਜਾਂ is it boring? ਹੁਣ ਇਸੇ ਤਰ੍ਹਾਂ ਨਾਲ ਹੀ ਇੱਥੇ ਆਪਾਂ ਵਜਨ ਦੀ ਗੱਲ ਕਰ ਰਹੇ ਹਾਂ। It's light, it's heavy. ਕਿਸੇ ਵੀ ਚੀਜ਼ ਦਾ ਟੇਸਟ ਦੱਸਣ ਦੇ ਲਈ it's tasty, it's bland. ਜਿਹੜੀ ਚੀਜ਼ ਬੇਸਵਾਦੀ ਹੋਵੇ, ਉਹਦਾ ਕੋਈ ਵੀ ਸਵਾਦ ਨਾ ਹੋਵੇ, ਤਾਂ ਆਪਾਂ ਕਹਿੰਦੇ ਨੇ ਬਲੈਂਡ, it's bland. ਹੁਣ ਇੱਥੇ ਇੱਕੋ ਚੀਜ਼ ਦੀ ਜ਼ਰੂਰਤ ਹੈਗੀ ਆ ਵੀ ਤੁਹਾਨੂੰ ਪਤਾ ਵੀ ਤੁਸੀਂ ਕਿਸ ਡਿਸ਼ ਦੀ ਗੱਲ ਕਰ ਰਹੇ ਹੋ, ਕਿਹੜੀ ਚੀਜ਼ ਦੀ ਗੱਲ ਕਰ ਰਹੇ ਹੋ। ਤੁਸੀਂ ਮੌਕੇ ਤੇ ਜੋ ਵੀ ਖਾ ਰਹੇ ਹੋ, ਜਿਹੜੀ ਵੀ ਡਿਸ਼ ਖਾ ਰਹੇ ਹੋ, ਉਹਦੇ ਬਾਰੇ ਤੁਸੀਂ ਦੱਸ ਸਕਦੇ ਹੋ, it's tasty ਜਾਂ it's bland. ਕੋਈ ਆਈਸਕ੍ਰੀਮ ਖਾ ਰਹੇ ਹੋ, ਕੋਈ ਨੂਡਲਸ ਖਾ ਰਹੇ ਹੋ, ਕੋਈ ਵੀ ਕਿਸੇ ਤਰ੍ਹਾਂ ਦੀ ਵੀ ਡਿਸ਼ ਹੈਗੀ ਆ ਸਪੈਸੀਫਿਕ, ਚਾਹੇ ਤੁਹਾਨੂੰ ਡਿਸ਼ ਦਾ ਨਾਮ ਨਹੀਂ ਪਤਾ, ਬਸ ਤੁਸੀਂ ਇਸ਼ਾਰਾ ਕਰਕੇ ਕਹਿ ਸਕਦੇ ਹੋ it's tasty, it's bland. ਇਸੇ ਤਰ੍ਹਾਂ ਨਾਲ ਹੀ it's old, it's new, ਜਾਂ ਫਿਰ it's hot, it's cold, it's beautiful, it's ugly. ਹੁਣ ਇਸੇ ਚੀਜ਼ ਨੂੰ ਆਪਾਂ ਸਮਾਂ ਦੱਸਣ ਲਈ ਵੀ ਵਰਤ ਸਕਦੇ ਹਾਂ। ਸਮਾਂ ਦੱਸਣ ਦੇ ਲਈ ਆਪਾਂ ਇੱਕ ਅਲੱਗ ਤੋਂ ਵੀਡੀਓ ਬਣਾਵਾਂਗੇ, ਇਸੇ ਕਰਕੇ ਫਿਲਹਾਲ ਆਪਾਂ ਚੀਜ਼ਾਂ ਨੂੰ ਸਰਲ ਰੱਖਾਂਗੇ। ਜਦੋਂ ਵੀ ਤੁਸੀਂ ਸਮੇਂ ਦੀ ਗੱਲ ਕਰਨੀ ਆ ਤਾਂ ਇਸ ਨੂੰ ਵਰਤ ਸਕਦੇ ਹੋ। It's 5 o'clock, it's 6 o'clock, it's 7 o'clock, it's 8 o'clock, ਜਾਂ ਫਿਰ it's 8:15, it's 4:55, it's 7:15। ਸਮੇਂ ਨੂੰ ਹੋਰ ਬਹੁਤ ਤਰੀਕਿਆਂ ਨਾਲ ਆਪਾਂ ਦੱਸ ਸਕਦੇ ਹਾਂ। ਇੱਥੇ ਆਪਾਂ ਸਿੰਪਲ ਜਿਹਾ ਸਰਲ ਜਿਹਾ ਤਰੀਕਾ ਆਪਾਂ ਨੇ ਵਰਤਿਆ। ਇਸੇ ਤਰੀਕੇ ਦੇ ਨਾਲ ਹੀ ਤੁਸੀਂ ਦਿਨਾਂ ਦੀ ਗੱਲ ਕਰ ਸਕਦੇ ਹੋ। ਹੁਣ ਫਰਜ਼ ਕਰੋ ਮੌਕੇ ਤੇ ਜੋ ਵੀ ਦਿਨ ਹੈਗਾ, ਤੁਸੀਂ ਉਸ ਦੇ ਬਾਰੇ ਦੱਸਣਾ, ਉਹਦੀ ਗੱਲ ਕਰਨੀ ਆ, ਤਾਂ ਤੁਸੀਂ ਕਹਿ ਸਕਦੇ ਹੋ it's Sunday, it's Monday, it's Tuesday, it's Wednesday. ਹੁਣ ਜੇ ਤੁਹਾਨੂੰ ਮੂਲ ਸੈਂਟੈਂਸ ਇਸ ਤਰ੍ਹਾਂ ਦਾ ਆਉਂਦਾ, ਇਹਨੂੰ ਤੁਸੀਂ ਹੋਰ ਥੋੜੀ ਜਿਹੀ ਐਡੀਸ਼ਨਲ ਇਨਫੋਰਮੇਸ਼ਨ ਇਹਦੇ ਵਿੱਚ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਪਾ ਸਕਦੇ ਹੋ। ਹੁਣ ਤੁਸੀਂ ਹੋਰ ਕਲੀਅਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਹਿ ਸਕਦੇ ਹੋ today, it's Monday today, it's Tuesday today. ਹੁਣ ਇੱਥੇ ਮੌਸਮ ਬਾਰੇ ਵੀ ਆਪਾਂ ਗੱਲ ਕਰ ਸਕਦੇ ਆ। ਅੱਜ ਕਿਸ ਤਰ੍ਹਾਂ ਦਾ ਦਿਨ ਆ ਜੀ? It's hot, it's cold. ਗਰਮੀ ਆ, it's hot. ਠੰਡ ਆ, it's cold. ਕੱਲ ਕਿਸ ਤਰ੍ਹਾਂ ਦਾ ਦਿਨ ਸੀ? It was hot, it was cold. ਵਾਕਾਂ ਦਾ ਜਿਹੜਾ ਪਹਿਲਾ ਪਾਰਟ ਆ, ਉਹ ਉਹੀ ਉਸੇ ਤਰ੍ਹਾਂ ਨਾਲ ਹੀ ਰਹੂਗਾ। ਅਗਲੇ ਜਿਹੜੇ ਸ਼ਬਦ ਨੇ ਉਹ ਚੇਂਜ ਹੁੰਦੇ ਰਹਿਣਗੇ ਤੇ ਅਲੱਗ-ਅਲੱਗ ਪਰਿਸਥਿਤੀਆਂ ਦੇ ਵਿੱਚ ਇਹਨਾਂ ਨੂੰ ਵਰਤ ਸਕਦੇ ਆ। ਹੁਣ ਇੱਥੇ ਇਹ ਦੋ ਸ਼ਬਦ ਸੇਮ ਰੱਖ ਲਓ, ਹੌਟ ਤੇ ਕੋਲਡ। ਇਹ ਜਿਹੜਾ ਪਹਿਲਾ ਹਿੱਸਾ, ਇਹਨੂੰ ਬਦਲ-ਬਦਲ ਕੇ ਅਲੱਗ-ਅਲੱਗ ਪਰਿਸਥਿਤੀਆਂ ਦੇ ਵਿੱਚ ਤੁਸੀਂ ਇਹਨੂੰ ਵਰਤ ਸਕਦੇ ਹੋ। ਇਸੇ ਤਰ੍ਹਾਂ ਨਾਲ ਹੀ ਬੱਦਲ ਹੋਏ ਹੋਏ ਨੇ, it's cloudy.
ਹਵਾ ਚੱਲ ਰਹੀ ਹੈ ਤੇਜ਼, It's windy. ਇਸੇ ਤਰੀਕੇ ਨਾਲ ਬਣਾਇਆ ਹੋਇਆ 100 ਤੋਂ ਵੱਧ ਕਲਾਸਾਂ ਦਾ ਕੋਰਸ ਪੂਰੇ 1 ਸਾਲ ਦੇ ਲਈ ਸਿਰਫ 600 ਰੁਪਏ ਦੇ ਵਿੱਚ ਤੁਸੀਂ ਲੈ ਸਕਦੇ ਹੋ। ਸੈਂਕੜੇ ਹੀ ਸਟੂਡੈਂਟਸ ਇਸ ਕੋਰਸ ਨੂੰ ਜੁਆਇਨ ਕਰ ਚੁੱਕੇ ਨੇ ਤੇ ਸਾਨੂੰ ਪੋਜ਼ਿਟਿਵ ਫੀਡਬੈਕ ਵੀ ਦੇ ਰਹੇ ਨੇ। ਸੋ ਜੇਕਰ ਤੁਸੀਂ ਸ਼ੁਰੂਆਤ ਤੋਂ ਇੰਗਲਿਸ਼ ਨੂੰ ਸਿੱਖਣਾ ਚਾਹੁੰਦੇ ਹੋ ਜਾਂ ਪਹਿਲਾਂ ਕੋਸ਼ਿਸ਼ ਕਰ ਚੁੱਕੇ ਹੋ ਪਰ ਗ੍ਰਾਮਰ ਦੀ ਵਜ੍ਹਾ ਨਾਲ ਛੱਡ ਚੁੱਕੇ ਹੋ, ਤਾਂ ਇਹ ਕੋਰਸ ਤੁਹਾਡੇ ਲਈ ਹੈਲਪਫੁਲ ਹੋ ਸਕਦਾ। ਇਸ ਕੋਰਸ ਦੇ ਰਿਲੇਟਡ ਹੋਰ ਜਾਣਕਾਰੀ ਤੁਸੀਂ ਇਸ ਨੰਬਰ ਤੋਂ ਲੈ ਸਕਦੇ ਹੋ। ਸਾਡੀ ਟੀਮ ਤੁਹਾਨੂੰ ਇਸ ਬਾਰੇ ਪੂਰੀ ਜਾਣਕਾਰੀ ਦੇਊਗੀ। ਕੋਰਸ ਸਾਡੀ ਐਪ ਦੇ ਦੁਆਰਾ ਪ੍ਰੋਵਾਈਡ ਕੀਤਾ ਜਾਂਦਾ। ਪਲੇ ਸਟੋਰ ਤੇ ਮੇਰੇ ਨਾਮ ਤੇ ਹੀ ਐਪ ਹੈਗੀ ਆ, Hardeep Singh Classes. ਆਈਫੋਨ ਦੇ ਉੱਤੇ ਮਾਈ ਇੰਸਟੀਚਿਊਟ ਨਾਮ ਦੀ ਐਪ ਆ, ਜਿਸ ਵਿੱਚ ਸਾਡਾ ਕੋਡ ਭਰਨਾ ਪੈਂਦਾ ਮੋਟਪਿਪ। ਇਹ ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਵਾਕ ਬਣਾਉਣਾ ਤੁਸੀਂ ਸਿੱਖ ਚੁੱਕੇ ਹੋ, ਤੇ ਮੇਰੀ ਮਦਦ ਕਰਨ ਦੇ ਲਈ ਇਸ ਨੂੰ ਸ਼ੇਅਰ ਜ਼ਰੂਰ ਕਰਿਓ। ਸਦਾ ਹੀ ਸਿੱਖਦੇ ਰਹੋ, ਸਦਾ ਚੜ੍ਹਦੀ ਕਲਾ 'ਚ ਰਹੋ।